ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਨੀ ਮਾਨ ਸਭ ਦਾ ਸਵਾਗਤ ਕਰਦਾ। ਅੱਜ ਮੈਂ ਪਹੁੰਚਿਆ ਹੋਇਆ ਸੀ ਮਾਨਸਾ ਜ਼ਿਲ੍ਹੇ ਦੇ ਪਿੰਡ ਟਾਂਡੀਆਂ ਵਿਖੇ, ਜਿੱਥੇ ਕਿ ਮੇਰੇ ਨਾਲ ਵੀਰ ਮੌਜੂਦ ਨੇ, ਸੋਸ਼ਲ ਮੀਡੀਆ ਤੇ ਮਸ਼ਹੂਰ ਨੇ, ਬੇਰਾਂ ਵਾਲਾ ਬਾਬਾ ਇਹਨਾਂ ਨੂੰ ਕਿਹਾ ਜਾਂਦਾ। ਤਾਂ ਬਾਈ ਜੀ ਨਾਲ ਗੱਲਬਾਤ ਕਰਾਂਗੇ। ਗਾਇਬ ਹੋ ਗਏ ਸੀ ਕਿਤੇ, ਇਹ ਕਾਫੀ ਮਸ਼ਹੂਰ ਸੀ, ਵੱਡੇ ਵੱਡੇ ਚੈਨਲਾਂ ਤੇ ਇਹਨਾਂ ਦੀ ਇੰਟਰਵਿਊ ਵੀ ਹੋਈ ਸੀਗੀ। ਇਹ ਸਿੰਗਾਪੁਰ ਤੋਂ ਆ ਕੇ ਪੰਜਾਬ ਦੇ ਵਿੱਚ ਆਪਣੀ ਖੇਤੀ ਸ਼ੁਰੂ ਕੀਤੀ ਸੀ, ਆਰਗੈਨਿਕ ਤਰੀਕੇ ਨਾਲ ਬੇਰੀਆਂ ਦੇ ਬਾਗ ਲਾਏ ਸੀ, ਪਰ ਥੋੜਾ ਗੈਪ ਪੈ ਗਿਆ। ਬਾਈ ਜੀ, ਕੀ ਗੱਲਬਾਤ ਹੋਈ ਸੀ ਜਿਹੜਾ ਤੁਸੀਂ ਆਏ ਨਹੀਂ ਕਦੇ ਸਮਾਜਿਕ ਗਤੀਵਿਧੀਆਂ ਦੇ ਵਿੱਚ ਵੀ, ਹੁਣ ਕਦੇ ਦੇਖੇ ਨਹੀਂ ਤੁਸੀਂ ਕਿਸੇ ਵੀਡੀਓ ਵਗੈਰਾ 'ਚ ਵੀ?
ਬਈ ਜਿਹੜਾ ਗੱਲ ਆ ਗੈਪ ਦਾ, ਪਹਿਲਾਂ ਤਾਂ ਜੇ ਤੁਸੀਂ ਇੱਕ ਕੰਮ ਤੇ ਫੋਕਸ ਰਹੋਗੇ,
ਜੀ,
ਦੂਜੇ ਕੰਮ ਲਈ ਤੁਹਾਡੇ ਕੋਲੇ ਟਾਈਮ ਨਹੀਂ। ਜੇ ਤੁਸੀਂ ਦੂਜੇ ਕੰਮ ਲਈ ਟਾਈਮ ਕੱਢੋਗੇ, ਇਹਦੇ ਉੱਤੇ ਪੂਰਾ ਧਿਆਨ ਨਹੀਂ ਜਾਂਦਾ। ਜਿਵੇਂ ਕਹਿੰਦੇ ਹੁੰਦੇ ਖੇਤੀ 'ਚ ਤਾਂ ਨਾ ਬੰਦਾ ਪੱਗ ਬੰਨ੍ਹਦਾ ਵੀ ਪਛੇਤਾ ਹੋ ਜਾਂਦਾ। ਖੇਤੀ ਦਾ ਇਦਾਂ ਦਾ ਕਿੱਤਾ।
ਜੀ।
ਬਾਕੀ ਉਸ ਟਾਈਮ ਚੈਨਲ ਵਾਲੇ ਮੇਰੇ ਕੋਲੇ ਆਏ ਸੀ ਤੇ ਮੈਂ ਕਿਸੇ ਕੋਲੇ ਨਹੀਂ ਸੀ ਗਿਆ। ਮੈਂ ਆਪਦੀ ਖੇਤੀ ਉੱਥੇ ਹੀ ਕਰੀ ਜਾਂਦਾ, ਉੱਥੇ ਹੀ ਤੁਹਾਨੂੰ ਅੱਜ ਮਿਲਿਆ। ਕੁਛ ਇਹਦੇ ਵਿੱਚ ਆਏ ਆ ਵੀ ਜਿਹੜੀ ਵੀ ਖੇਤੀ ਹੁੰਦੀ ਆ, ਕਰਮਾਂ ਸੇਤੀ ਹੁੰਦੀ ਆ। ਇਹ ਕਰਮਾਂ ਸੇਤੀ ਕਈ ਵਾਰੀ ਘਾਟੇ ਵੀ ਬੜੇ ਪਾ ਜਾਂਦੀ ਆ। ਇੱਕ ਤੁਸੀਂ ਜਦੋਂ ਲੀਹ ਪਾੜ ਤੇ ਤੁਰੋਗੇ ਨਾ, ਨਵਾਂ ਰਸਤਾ ਬਣਾਓਗੇ, ਉਹਦੇ ਵਿੱਚ ਤਾਂ ਔਕੜਾਂ ਆਉਣਗੀਆਂ।
ਜੀ।
ਇਹਦੇ ਵਿੱਚ ਮੈਨੂੰ ਪਿਛਲੇ 23 ਦੇ ਵਿੱਚ ਐਡੀ ਕੁ ਔਕੜ ਆਈ, ਫਸਲ ਵੀ ਨਰਮੇ ਦੀ ਨਹੀਂ ਹੋਈ, ਬੇਰੀਆਂ ਨੂੰ ਕੋਰਾ ਮਾਰ ਗਿਆ।
ਜੀ।
ਫਿਰ ਬੈਕਫੁੱਟ ਤੋਂ ਐਨਰਜੀ ਤਾਂ ਲੈਣੀ ਪੈਂਦੀ ਆ। ਉਹ ਐਨਰਜੀ ਆ ਮੇਰੇ ਕੋਲੇ ਸਿੰਗਾਪੁਰ। ਸਿੰਗਾਪੁਰ ਤਾਂ ਬਈ ਸਾਡੇ ਲਈ ਆਏ ਆ ਜਿਵੇਂ ਨਾਨਕੇ ਘਰ ਹੁੰਦਾ।
ਜੀ।
ਜਦੋਂ ਦਿਲ ਕਰਦਾ ਵੀ 2 ਸਾਲ ਲਾ ਆਉਂਦੇ ਆ।
ਜੀ।
ਫਿਰ ਜਿਵੇਂ ਕਹਿੰਦੇ ਹੁੰਦੇ ਆਪਦੀ ਤਿਆਰੀ ਕਰਕੇ, ਆਪਦੀ ਮਿਹਨਤ ਕਰਕੇ ਫਿਰ ਇੱਥੇ ਆ ਕੇ ਜ਼ੋਰ ਲਾਉਣਾ। ਹੁਣ ਬੜੇ ਵੀਰ ਮੈਨੂੰ ਕਹਿ ਦਿੰਦੇ ਆ, ਤੂੰ ਲੱਖੇ ਸਿਧਾਣੇ ਨਾਲ ਸੀਗਾ। ਚੱਲ ਲੱਖੇ ਸਿਧਾਣੇ ਬਾਈ ਦੀ ਇੱਜ਼ਤ ਕਰਦੇ ਆ, ਇੱਥੇ ਆਇਆ, ਮੈਨੂੰ ਬੁਲਾਇਆ, ਚੱਲ ਮੈਂ ਬੋਲ ਪਿਆ। ਪਰ ਮੇਰਾ ਕੋਈ ਮਕਸਦ ਨਹੀਂ ਗਾ ਵੀ ਮੈਂ ਆਪਣੇ ਆਪ ਕੋਈ ਮਸ਼ਹੂਰ ਹੋਵਾਂ, ਹੈਂ।
ਜੀ।
ਕਿਉਂਕਿ ਆਪਾਂ ਆਪਦੇ ਕਿੱਤੇ ਦੇ ਲਈ, ਆਪਦੇ ਖੇਤੀ ਨੂੰ ਬਦਲਣ ਦੇ ਲਈ ਕੰਮ ਕੀਤਾ, ਨਾ ਕਿ ਫੇਮ ਦੇ ਲਈ ਕੀਤਾ। ਇੱਕ ਤੁਸੀਂ ਜਦੋਂ ਕੁਛ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰੋਗੇ ਨਾ, ਕੰਮ ਭਾਵੇਂ ਦੀ ਤੁਹਾਡਾ ਇੱਟਾਂ ਪੱਥਰਾਂ ਵਾਲਾ ਹੀ ਹੋਵੇ, ਇਹ ਤਾਂ ਫੇਰ ਵੀ ਬਾਗਬਾਨੀ। ਕਦਰ ਤੁਹਾਡੀ ਕੰਮ ਚੋਂ ਪੈਣੀ ਹੈ। ਇਹ ਜਿਹੜੀ ਮੇਰੀ ਫੇਮ ਵੀ ਮਿਲੀ ਸੀ ਮੈਨੂੰ ਕੰਮ ਕਰਕੇ ਮਿਲੀ ਸੀ।
ਨਹੀਂ, ਉਹ ਸਹੀ ਹੈ ਬਾਈ ਤੁਹਾਡੀ ਗੱਲ, ਜਿਵੇਂ ਤੁਸੀਂ ਫੇਮ ਨਹੀਂ ਚਾਹੁੰਦੇ, ਪਰ ਜਿਵੇਂ ਆਪਾਂ ਦੇਖਿਆ ਕਿ ਤੁਸੀਂ ਹੋਰਾਂ ਨੌਜਵਾਨਾਂ ਲਈ ਸੇਧ ਬਣਦੇ ਹੋ, ਤਾਂ ਉਹ ਵੀ ਇੱਕ ਤਰ੍ਹਾਂ ਦਾ ਇੱਕ ਸੇਵਾ ਹੈ।
ਹਾਂ।
ਜੇ ਤੁਸੀਂ ਸੋਸ਼ਲ ਮੀਡੀਆ ਤੇ ਆਉਂਦੇ ਹੋ, ਆਪਣੇ ਕੰਮ ਬਾਰੇ ਜਾਣਕਾਰੀ ਦਿੰਦੇ ਹੋ, ਆਪਣੇ ਜਿਹੜੇ ਤੁਹਾਡੀ ਜ਼ਿੰਦਗੀ ਹੈ, ਤੁਸੀਂ ਉੱਥੋਂ ਇੱਥੇ ਆਏ ਜਾਂ ਇੱਥੋਂ ਉੱਧਰ ਚਲੇ ਜਾਂਦੇ ਹੋ, ਦੇਖਣ ਵਾਲੇ ਇੱਕ ਸੇਧ ਮਿਲਦੀ ਹੈ, ਤਾਂ ਇਹ ਵੀ ਇੱਕ ਸੇਵਾ ਹੈ। ਤਾਂ ਇਹਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਜੇ ਆਪਾਂ ਫੇਮ ਕਹਿੰਦੇ ਹੋ, ਉਹ ਤੁਹਾਨੂੰ ਕੁਦਰਤ ਨੇ, ਪਰਮਾਤਮਾ ਨੇ ਬਖਸ਼ੀ ਹੈ, ਤੇ ਪਰ ਜਿਹੜੀ ਤੁਹਾਡੀ ਸੇਵਾ ਹੈ, ਇਹ ਵੀ ਬਹੁਤ ਵਿਲੱਖਣ ਵੀ ਹੈ ਤੇ ਚੰਗੀ ਸੇਵਾ ਹੈ।
ਨਹੀਂ, ਉਹ ਜਿਹੜੀ ਮੈਨੂੰ ਫੇਮ ਮਿਲੇ, ਮੇਰੇ ਖੇਤ 'ਚ ਹੀ ਮਿਲੀ ਜਾਵੇ ਨਾ। ਹੁਣ ਮੈਂ ਜਾ ਕੇ ਉੱਥੇ ਹੜ੍ਹਾਂ ਵਾਲਿਆਂ ਕੋਲੇ ਜਾ ਕੇ ਖੜ੍ਹ ਜਾਂ, ਬੇਰਾਂ ਵਾਲਾ ਬਾਬਾ ਆ ਗਿਆ, ਜੇ ਕਿਤੇ ਹੋਰ ਕੋਈ ਧਰਨਾ ਲੱਗਿਆ, ਉੱਥੇ ਮੈਂ ਫੜ ਕੇ ਖੜ ਜਾਂ ਵੀ ਬੇਰਾਂ ਵਾਲਾ ਬਾਬਾ ਆ ਗਿਆ।
ਜੀ।
ਹੈਂ, ਵੀ ਮੈਂ ਹਰ ਕੰਮ 'ਚ ਟੰਗ ਅਡਾਉਣ ਲੱਗ ਜਾਂ ਬਾਹਰ ਜਾ ਕੇ, ਉਹ ਚੀਜ਼ ਨੂੰ ਆਖਿਆ ਵੀ ਸਾਨੂੰ ਉਹ ਨਹੀਂ ਚਾਹੀਦੀ। ਮੈਂ ਜੇ ਹੁਣ ਤੁਸੀਂ ਮੇਰੇ ਕੋਲੇ ਆ ਗਏ, ਤੁਹਾਨੂੰ ਟਾਈਮ ਦਿੱਤਾ, ਹੋਰ ਕੋਈ ਵੀਰ ਆਊ, ਉਹਨਾਂ ਨੂੰ ਵੀ ਟਾਈਮ ਦੇਵਾਂਗੇ। ਜਿਹੇ ਜਿਹਾ ਕਹਿੰਦੇ ਹੁੰਦੇ ਵੀ ਭਾਂਡੇ ਦੇ ਵਿੱਚ ਜਿਹੇ ਜਿਹਾ ਭਾਂਡਾ ਉਹੀ ਜਿਹੀ ਆਵਾਜ਼ ਹੈ। ਜਿਹੇ ਜਿਹਾ ਮੇਰੇ ਕੋਲ ਕੁਛ ਗਿਆਨ ਹੈ, ਚੰਗਾ ਮਾੜਾ ਤੁਸੀਂ ਸਵਾਲ ਕਰੋਗੇ, ਉਹੋ ਜਿਹਾ ਮੈਂ ਉਹਨੂੰ ਉੱਤਰ ਦਊਂ। ਜੇ ਕਿਸੇ ਮੇਰੇ ਉੱਤਰ ਦਿੱਤਿਆਂ ਨਾਲ ਕਿਸੇ ਨੂੰ ਸੇਧ ਮਿਲਦੀ ਆ, ਤਾਂ ਉਹ ਵਾਹਿਗੁਰੂ ਦੀ ਕਿਰਪਾ।
ਅੱਛਾ, ਕਿਹੜੀ ਕਿਹੜੀ ਖੇਤੀ ਕਰਦੇ ਹੋ ਬਾਗਾਂ ਨਾਲ?
ਮੇਨ ਤਾਂ ਬਈ ਆਪਣੇ ਕੋਲੇ ਇਹ ਐਪਲ ਬੇਰ ਤੇ ਬਾਕੀ ਥੋੜੀ ਬਹੁਤੀ ਸਬਜ਼ੀ ਲਾ ਲੈਂਦੇ ਆ। ਤੇ ਦੂਆ
ਐਪਲ ਬੇਰ ਮਤਲਬ ਕਿਸਮ ਕਿਸ ਤਰ੍ਹਾਂ ਦੀ ਹੈ?
ਇਹ
ਜਿਹੜੇ ਆਪਾਂ ਆਮ ਭਾਸ਼ਾ 'ਚ ਪੇਂਦੂ ਬੇਰ ਕਹਿ ਦਿੰਦੇ ਹਾਂ।
ਪੇਂਦੂ ਬੇਰ ਤਾਂ ਬਾਈ ਵਿਸਾਖ ਦੇ ਵਿੱਚ ਪੱਕਦੇ ਆ, ਅਪ੍ਰੈਲ 'ਚ ਜਾ ਕੇ, ਵਿਸਾਖੀ ਤੋਂ ਬਾਅਦ।
ਜੀ।
ਇਹ ਬੇਰ 1 ਜਨਵਰੀ ਨੂੰ ਸ਼ੁਰੂ ਹੋ ਜਾਊਗਾ, ਮਾਰਚ 'ਚ ਜਾ ਕੇ ਖਤਮ ਹੋ ਜੂ। ਇਹ ਹੈਗਾ ਸਿਆਲ ਦੀ ਠੰਡ ਦੀ ਖੇਤੀ। ਇੱਕ ਇਹਨਾਂ ਦਾ ਜਿਹੜਾ ਸਾਈਜ਼ ਹੁੰਦਾ ਉਹ ਵੱਡਾ ਹੁੰਦਾ, 70 ਗ੍ਰਾਮ ਤੋਂ ਲੈ ਕੇ 120 ਗ੍ਰਾਮ ਤੱਕ ਵਗ ਜਾਂਦਾ, ਬਹੁਤ ਵੱਡੇ ਸਾਈਜ਼ ਦਾ ਬੇਰ।
ਅੱਛਾ, ਹੁੰਦਾ ਇੰਨਾ ਵੱਡਾ?
ਇਹਦੇ ਵਿੱਚ ਇੱਕ ਹਿੜਕ ਵੀ ਨਹੀਂ ਹੁੰਦੀ। ਇਹਦਾ ਮੈਂ ਤੁਹਾਨੂੰ ਹਾਂ, ਇਹ ਤੁਹਾਨੂੰ ਆਪਾਂ ਦੇ ਹੀ ਦਿੰਦੇ ਹਾਂ ਫੋਟੋਆਂ ਇਹਨਾਂ ਦੀਆਂ।
ਹਿੜਕ ਨਹੀਂ ਹੁੰਦੀ ਇਹ 'ਚ?
ਇਹ ਬਿਲਕੁਲ ਐਪਲ ਵਰਗੇ ਹੁੰਦੇ ਵੱਡੇ, ਸਾਈਜ਼ ਵੀ ਸੇਮ।
ਅੱਛਾ, ਟੇਸਟ?
ਇਹ ਇੱਕ ਬੇਰੀ ਦੇ ਉੱਤੇ ਕੰਡਾ ਨਹੀਂ ਹੁੰਦਾ।
ਅੱਛਾ।
ਹਾਂ, ਇਹ ਸ਼ਹਿਰਾਂ ਵਾਲਿਆਂ ਦੀ ਬਹੁਤ ਪਸੰਦੀਦਾ ਫਲ।
ਇਹ ਤਾਂ ਜਿਹੜੇ ਸ਼ਹਿਦ, ਜਿਵੇਂ ਆਪਾਂ ਦੇਖਿਆ ਕਿ ਮੱਖੀਆਂ ਬੇਰੀ ਦੇ ਤੋਂ ਵੀ ਸ਼ਹਿਦ ਲੈਂਦੀਆਂ ਨੇ, ਤੇ ਆਹ ਹੁਣ ਜਿਵੇਂ ਬੂਰਾ ਹੋਇਆ ਤਾਂ ਇੱਥੇ ਵੀ ਮਤਲਬ ਸ਼ਹਿਦ ਲਈ ਵੀ ਇਹ ਵਧੀਆ ਹੈ ਇਸ ਤਰ੍ਹਾਂ ਦੇ?
ਨਹੀਂ, ਇਹਦੇ ਵਿੱਚ ਆਪਾਂ ਨਾ ਡੱਬੇ ਧਰ ਕੇ ਬਈ ਬਿਜ਼ਨਸ ਨਹੀਂ ਕਰ ਸਕਦੇ। ਜਿਹੜੀਆਂ ਹੁਣ ਕੋਈ ਬਾਹਰੋਂ ਥੋੜੀਆਂ ਬਹੁਤ ਮੱਖੀਆਂ ਹੁੰਦਾ, ਉਹਨਾਂ ਦਾ ਭੌਰਿਆਂ ਦਾ ਆਪਾਂ ਨੂੰ ਫਾਇਦਾ ਵਾ। ਉਹਦੇ ਨਾਲ ਹੀ ਇੱਕ ਫੁੱਲ ਤੋਂ ਦੂਜੇ ਫੁੱਲ ਤੱਕ ਪਹੁੰਚਣਾ। ਜੇ ਆਪਾਂ ਵਿੱਚ ਡੱਬੇ ਧਰ ਕੇ ਬਿਜ਼ਨਸ ਕਰ ਲਿਆ, ਫਿਰ ਓਵਰ ਹੋ ਜਾਣਗੇ ਉਹ, ਲੋੜ ਤੋਂ ਵੱਧ ਇਹਨਾਂ ਦਾ ਰਸ ਚੂਸ ਜਾਣਗੇ।
ਅੱਛਾ।
ਕਿਉਂ ਇਹ ਅਸੀਂ ਹਾਂ, ਝਾੜ ਤੇ ਅਸੀਂ ਕੋਸ਼ਿਸ਼ ਕਰ ਲਈ।
ਝਾੜ ਤੇ ਵੀ ਅਸਰ ਪੈਂਦਾ?
ਆਪਣੇ ਕੋਲੇ ਯੂਪੀ ਦਾ ਸੀਗਾ ਮਾਲੀ ਖਾਨ, ਉਹ ਕਹਿੰਦਾ ਵੀ ਨੇੜੇ ਨਾ ਕਰਿਓ, ਵੀ ਪੂਰੀ ਤਰ੍ਹਾਂ ਬੇਰੀਆਂ ਤੇ ਜੇ ਡਿਪੈਂਡ ਹੋ ਗਈਆਂ, ਸਾਡਾ ਬੇਰ ਨਹੀਂ ਇਹਨਾਂ ਨੇ ਬਣਨਾ। ਆਪਾਂ ਮੁਰਗੀ ਫਾਰਮ ਕੀਤਾ ਸੀਗਾ, ਜਿਹਨੂੰ ਕਹਿੰਦੇ ਹੁੰਦੇ ਆ ਜ਼ੀਰੋ ਫਾਰਮ। ਜ਼ੀਰੋ ਫਾਰਮ ਦਾ ਮਤਲਬ ਇਹ ਹੁੰਦਾ ਵੀ ਆਪਾਂ ਉਹਨੂੰ ਕੋਈ ਦਾਣਾ ਨਹੀਂ ਪਾਉਣਾ, ਨਾ ਫੀਡ ਪਾਉਣੀ ਆ, ਵੀ ਉਹਨੇ ਆਪੇ ਕੱਖ ਕੰਡਾ ਚੁੱਕ ਕੇ ਅੰਡਾ ਦੇਣਾ, ਵੀ ਉਹ ਕੁਦਰਤੀ ਅੰਡਾ, ਜਿਹਦੇ ਵਿੱਚ ਓਰੀਜਨਲ ਜਿਹੜਾ ਆਪਾਂ ਦੇਸੀ ਮੁਰਗੀ ਦਾ ਕਹਿੰਦੇ ਹੁੰਦੇ ਆ। ਉਹ ਫਿਰ ਆਏਂ ਆ, ਉਹ ਆਪਣੀ ਸਬਜ਼ੀ ਦੇ ਸਾਰੇ ਕੁਛ ਖਾ ਜਾਂਦੇ ਸੀ, ਬੇਰੀਆਂ ਤੇ ਵੀ ਚੜ ਜਾਂਦੀਆਂ ਸੀਗੀਆਂ।
ਅੱਛਾ।
ਉਹ ਵੀ ਫੇਲ ਹੋ ਗਿਆ। ਤੇ ਇੱਥੇ ਮੈਂ 6-7 ਪ੍ਰਕਾਰ ਦਾ ਹੋਰ ਥੋੜਾ ਥੋੜਾ ਬਾਗ ਲਾਇਆ ਸੀ, ਉਹ ਵੀ ਚਲਾ ਗਿਆ। ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਸੀ, ਤੁਸੀਂ ਲੀਹ ਪਾੜ ਕੇ ਚੱਲੋਗੇ ਨਾ, ਕੋਈ ਵੱਖਰਾ ਕੰਮ ਕਰਨ ਲਈ ਸੋਚੋਗੇ, ਤੁਸੀਂ ਵਾਰ-ਵਾਰ ਡਿੱਗੋਗੇ। ਜੇ ਵਾਰ-ਵਾਰ ਪਿੱਛੇ ਡਿੱਗਦੇ ਹੋ, ਤੁਸੀਂ ਗਾਇਬ ਹੋ ਜਾਓਗੇ।
ਇੱਕ ਆਰਗੈਨਿਕ ਆਪਾਂ ਖੇਤੀ ਦੀ ਗੱਲ ਕਰੀਏ, ਰੁਝਾਨ ਚੱਲਿਆ ਪਿਛਲੇ ਸਮੇਂ ਤੋਂ, ਆਰਗੈਨਿਕ ਖੇਤੀ ਵੱਲ ਕਿਸਾਨ ਆਏ ਆ ਤਾਂ ਪਰ ਓਨੇ ਸਫਲ ਨਹੀਂ ਹੋਏ, ਉਹਦਾ ਕੀ ਕਾਰਨ ਹੈ?
ਬਈ ਤੈਨੂੰ ਇੱਕ ਵਿਅੰਗ ਰੂਪ ਦੇ ਵਿੱਚ ਹੀ ਦੱਸ ਦਿੰਦਾ, ਜਿਹੜੇ ਸਾਡੇ ਪੰਜਾਬੀ ਆ ਨਾ, ਇਹ ਸਿਆਣੀਆਂ ਗੱਲਾਂ ਪਸੰਦ ਕਰਦੇ ਆ ਪਰ ਅਮਲ ਨਹੀਂ ਕਰਦੇ।
ਜੀ। ਹੂੰ। ਹੂੰ।
ਜਿਵੇਂ ਕਹਿੰਦੇ ਹੁੰਦੇ ਦਾਜ ਲੈਣਾ ਮਾੜਾ, ਪਰ ਸਾਰਾ ਪੰਜਾਬ ਮਹਿੰਗੇ ਵਿਆਹ ਕਰਦਾ।
ਜੀ।
ਮਹਿੰਗੇ ਵਿਆਹ ਹੀ ਦਾਜ ਹੁੰਦੇ, ਹੁਣ ਵੱਖਰਾ ਥੋੜ੍ਹੀ ਕੋਈ ਮੰਗਦਾ ਹੁੰਦਾ।
ਹੂੰ ਹੂੰ ਹੂੰ।
ਇਸੇ ਤਰ੍ਹਾਂ ਹੁਣ ਹਰ ਇੱਕ ਬੰਦੇ ਨੂੰ ਤੁਸੀਂ ਕਿਸੇ ਨੂੰ ਪੁੱਛ ਲਓ ਖੜਾ ਕੇ ਵੀ ਔਰਗੈਨਿਕ ਖੇਤੀ ਕਰਨੀ ਚਾਹੀਦੀ ਹੈ ਜਾਂ ਫਿਰ ਰੇਹਾਂ ਸਪਰੇਆਂ ਵਾਲੀ, ਹਰ ਇੱਕ ਤੈਨੂੰ ਆਖੂਗਾ ਵੀ ਕੁਦਰਤੀ ਖੇਤੀ।
ਹੂੰ। ਹਾਂ। ਹੂੰ।
ਪਰ ਹੁਣ ਪੁੱਛ, ਕਦੇ ਮੁੱਲ ਲੈ ਕੇ ਖਾਧੀ ਆ?
ਹੂੰ।
ਕਦੇ ਕੋਸ਼ਿਸ਼ ਕੀਤੀ ਹੈ ਵੀ ਔਰਗੈਨਿਕ ਖਰੀਦ ਲਾਂ? ਔਰਗੈਨਿਕ ਦਾ ਗਾਹਕ ਕਿੱਥੇ ਆ ਬਈ?
ਹੂੰ।
ਗਾਹਕ ਕਿੱਥੇ ਆ?
ਜੀ।
ਹੁਣ ਮੈਂ ਬੀਜ ਲਈ, ਕੱਦੂ ਵਿਕੀ ਜਾਂਦਾ 80 ਰੁਪਈਏ, ਮੇਰਾ ਤਾਂ 25 ਰੁਪਈਏ ਹੀ ਜਾਂਦਾ ਗਾ।
ਹੂੰ।
ਕੋਈ ਇੱਥੇ ਸਪੈਸ਼ਲ ਖਰੀਦਣ ਆਵੇ ਨਾ।
ਹੂੰ।
ਹੁਣ ਮੇਰੇ ਪਿੰਡਾਂ ਦੀ ਲਾ ਲਾ, ਨੇੜੇ ਤੇੜੇ ਪਿੰਡਾਂ ਦੇ ਐਂ ਸੋਚ ਲੈਣ ਵੀ ਉਹ ਤੋਂ ਆਪਾਂ ਵੀਰ ਤੋਂ ਲੈ ਕੇ ਖਾ ਲੈਂਦੇ ਹਾਂ।
ਹੂੰ।
ਤਾਂ ਮੈਂ ਉਹ ਖੇਤੀ ਨੂੰ ਅੱਜ ਕਨਾਲ ਕੀਤੀ, ਦੋ ਕਨਾਲਾਂ ਕਰਾਂ, ਤਿੰਨ ਕਨਾਲਾਂ ਕਰਾਂ, ਕਿਉਂਕਿ ਜਿਹੜੀ ਦੁਕਾਨਦਾਰੀ ਹੈ ਨਾ, ਉਹ ਗਾਹਕ ਨਾਲ ਚੱਲਦੀ ਹੈ।
ਬਿਲਕੁਲ। ਹੂੰ।
ਹੂੰ ਗਾਹਕ ਨਹੀਂ, ਜਿਵੇਂ ਉੱਥੇ ਗੱਲ ਨਸ਼ਿਆਂ 'ਤੇ
ਬਿਲਕੁਲ ਤਾਂ ਹੀ। ਹੂੰ। ਮੁੱਲ ਵੀ ਖਾਸ ਨਹੀਂ ਮਿਲਦਾ ਜੇਕਰ ਆਪਾਂ ਦੇਖੀਏ ਰੇਹਾਂ ਸਪਰੇਹਾਂ ਵਾਲੀ ਨਾ।
ਮੁੱਲ ਮਿਲਦਾ ਨਹੀਂ। ਇੱਕ ਤੂੰ ਐਂ ਦੇਖ ਲੈ ਵੀ ਕਣਕ ਆ ਬਈ, ਕਣਕ ਦਾ 15 ਮਣ ਝਾੜ ਦਾ ਫਰਕ ਪੈ ਜਾਂਦਾ 20 ਮਣ ਬਿਨਾਂ ਰੇਹ ਸਪਰੇਅ ਵਾਲੀ ਦਾ।
ਹੂੰ।
ਜੇ ਮੈਨੂੰ ਉਹਦੇ ਉੱਤੇ 10 ਰੁਪਈਏ ਜਾਂ 7 ਰੁਪਈਏ ਰੇਟ ਵੱਧ ਮਿਲੇ, ਮੇਰਾ ਫਿਰ ਕਵਰ ਹੋ ਜੂ ਨਾ ਝਾੜ,
ਫੇਰ ਹੋਊਗਾ ਬਿਲਕੁਲ। ਹੂੰ।
ਉਹ ਤਾਂ ਹੁੰਦਾ ਨਹੀਂ।
ਹੂੰ।
ਇੱਕ ਆਉਣਗੇ ਹੁਣ ਜਾਂ ਆ ਜਾਂਦੇ ਆਗੇ ਖੇਤੀਬਾੜੀ ਵਾਲੇ। ਅਸੀਂ ਇੱਕ ਵੀਰ ਆਇਆ ਸੀ ਘਰਾਂ ਮੇਰੇ ਕੋਲੇ, ਗਵਾਂਢ ਪਿੰਡ ਦਾ ਹੀ, ਫੌਜੀ ਬੰਦਾ ਸੀ।
ਹੂੰ। ਹੂੰ।
ਕਹਿੰਦਾ ਜੇ ਤੂੰ ਔਰਗੈਨਿਕ ਕਰੇਂਗਾ ਨਾ, ਤੇਰਾ 8000 ਦੇ ਭਾਅ ਦੇ ਨਾਲ ਮੈਂ ਕਣਕ ਚੱਕ ਦੂੰਗਾ। ਮੈਂ ਕਿਹਾ ਯਾਰ ਮੈਂ ਤਾਂ ਮਾਲੋ ਮਾਲ ਹੋ ਜਾਊਂਗਾ, ਪਰ ਮੈਂ ਕਿਹਾ ਦੂਜੇ ਸਾਲ ਨਹੀਂ ਇਹ ਵਿਕਦੀ।
ਹੂੰ।
ਕਹਿੰਦਾ ਕਿਉਂ?
ਹੂੰ।
ਐਡਾ ਮਹਿੰਗਾ ਬ੍ਰਾਂਡ ਮੈਂ ਕਿਹਾ ਖਾਊ ਕਿਹੜਾ?
ਹੂੰ।
ਕਹਿੰਦਾ ਸ਼ਹਿਰਾਂ ਵਾਲੇ ਖਾ ਲੈਣਗੇ। ਮੈਂ ਕਿਹਾ ਪਿੰਡਾਂ ਵਾਲੇ ਕਿੱਥੋਂ ਖਾ ਲੈਣਗੇ?
ਹੂੰ।
ਜਿਹੜੀ ਚੀਜ਼ ਦਾ ਇੱਕ ਬੈਲੈਂਸ ਹੋਣਾ ਚਾਹੀਦਾ। ਮੈਂ ਕਿਹਾ ਤੂੰ ਮੈਥੋਂ 8000 ਦੇ ਭਾਅ ਨਾਲ ਚੱਕੇਂਗਾ, ਗਾਹਾਂ ਤੂੰ ਕਿੰਨੇ ਨੂੰ ਵੇਚੇਂਗਾ?
ਹੂੰ।
100 ਰੁਪਏ ਕਿੱਲੋ। ਤੂੰ ਤਾਂ ਸਾਡੀ ਔਰਗੈਨਿਕ ਉਹਦੇ ਕਹਿਣ ਵਾਂਗੂ ਵੀ ਤਾਹਾਂ ਚੜਾਉਣ ਦੀ ਥਾਂ ਹੋਰ ਖੂਹ ਖਾਤੇ 'ਚ ਸਿੱਟੇਂਗਾ।
ਹੂੰ। ਬਿਲਕੁਲ।
ਆਪਣੇ ਨਾ ਹਰ ਇੱਕ ਚੀਜ਼ ਦੇ ਉੱਤੇ ਨਾ ਬਿਜ਼ਨਸ ਮਾਫੀਆ, ਕੋਈ ਵੀ ਨਵੀਂ ਚੀਜ਼ ਆਵੇ ਉਹਦੇ 'ਤੇ ਹਾਵੀ ਹੋਣ ਦੀ ਕੋਸ਼ਿਸ਼ ਕਰਦਾ। ਹੁਣ ਕੋਈ ਸਾਨੂੰ ਆਖੂਗਾ ਤੁਹਾਡੇ ਬੇਰ ਇੱਥੋਂ ਲੈ ਜਾਂਦੇ ਹਾਂ ਚੱਕ ਕੇ, ਕੋਈ ਆਖੂ ਐਂ ਕਰ ਲੈਂਦੇ ਹਾਂ, ਉਹ ਕਰ ਲੈਂਦੇ ਹਾਂ।
ਹੂੰ।
ਹਰ ਇੱਕ ਬੰਦਾ ਸੋਚਦਾ ਵੀ ਇਹਦੇ 'ਚੋਂ ਮੈਂ ਕਮਾ।
ਹੂੰ।
ਪਰ ਜਿੰਨਾ ਚਿਰ ਤੁਸੀਂ ਉਹ ਦਲਾਲ ਨੂੰ, ਉਸ ਵਿਚਾਲੇ ਨੂੰ ਕੱਢ ਕੇ ਸਿੱਧਾ ਮੰਡੀ ਤੱਕ ਚੀਜ਼ ਨਹੀਂ ਨਾ ਪਹੁੰਚਾਉਂਦੇ, ਓਨਾ ਚਿਰ ਤੁਹਾਡਾ ਮੁਨਾਫਾ ਨਹੀਂ ਹੁੰਦਾ।
ਹੂੰ। ਹਾਂ, ਮੈਂ ਇਹੀ ਸਵਾਲ ਤੇ ਆਉਣਾ ਵੀ ਤੁਸੀਂ ਮਾਰਕੀਟ ਕਿਵੇਂ ਕਿਵੇਂ ਕਰਦੇ ਹੋ ਮਾਰਕੀਟਿੰਗ?
ਇਹ ਹੁਣ ਜਿਹੜਾ ਆਪਣਾ ਬੇਰ ਆ ਬਈ, ਇਹਨੂੰ ਅਸੀਂ ਤੋੜ ਕੇ ਸਾਂਟ ਕੇ ਤਿੰਨ ਪ੍ਰਕਾਰ ਦਾ ਚੁਣ ਲੈਂਦੇ ਹਾਂ।
ਹੂੰ।
ਇੱਕ ਤਾਂ ਬਿਲਕੁਲ ਵੱਡਾ ਬੇਰ ਜਿਹੜਾ 70-80 ਗ੍ਰਾਮ ਦਾ ਹੁੰਦਾ, ਉਹਨਾਂ ਨੂੰ ਅਸੀਂ ਕਿੱਲੋ ਕਿੱਲੋ ਵਾਲੀਆਂ ਥੈਲੀਆਂ 'ਚ ਪੈਕਿੰਗ ਕਰਦੇ ਹਾਂ ਇੱਥੋਂ ਹੀ, ਜਿਵੇਂ ਆਪਣੇ ਮੌਲਾਂ ਦੇ ਵਿੱਚ ਨਹੀਂ ਪੈ ਜਾਂਦੇ ਜਾਲੀ ਦੇ ਵਿੱਚ, ਉਹ ਜਾਲੀ ਆ ਅਬੋਹਰ ਤੋਂ ਲੈ ਕੇ ਆਉਂਦੇ ਹਾਂ।
ਹੂੰ। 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 ਅੱਛਾ।
ਫਿਰ ਉਹਨੂੰ ਪੈਕਿੰਗ ਕਰਕੇ ਉਹਦੇ ਉੱਤੇ ਆਪਦਾ ਇੱਕ ਸਟਿੱਕਰ ਲਾਉਂਦੇ ਹਾਂ ਬਾਬੇ ਕੇ ਫਾਰਮ ਦਾ, ਜਿਹੜੀ ਆਪਾਂ ਜਗ੍ਹਾ 'ਤੇ ਖੜ੍ਹੇ ਹਾਂ ਇਹਦਾ ਨਾਮ ਬਾਬੇ ਕਾ ਫਾਰਮ।
ਹੂੰ। ਅੱਛਾ। ਹੂੰ। ਹੂੰ। ਜੀ।
ਫਿਰ ਔਰਗੈਨਿਕ ਖੇਤੀ ਦਾ ਲਾਉਂਦੇ ਹਾਂ।
ਹੂੰ।
ਫਿਰ ਵਾਹਿਗੁਰੂ ਫਰੂਟ ਇੱਥੇ ਦੁਕਾਨ ਹੈਗੀ ਮਾਰਕੀਟ ਦੇ ਵਿੱਚ ਬਠਿੰਡੇ, ਫਰੂਟ ਦੀ ਦੁਕਾਨ,
ਹੂੰ। ਅੱਛਾ।
ਉਹਦਾ ਵੀ ਹੁੰਦਾ, ਉੱਥੇ ਸਾਡਾ ਸਾਰਾ ਫਲ ਜਾਂਦਾ।
ਹੂੰ।
ਜਿਵੇਂ ਆਪਾਂ ਦੇਖਿਆ ਕਿ ਵਿਦੇਸ਼ਾਂ ਦੇ ਵਿੱਚ ਹੁਣ ਕਹਿ ਦਈਏ ਰਸੈਸ਼ਨ ਚੱਲ ਰਿਹਾ ਹੈਗਾ, ਬਹੁਤ ਸਾਰੇ ਜਿਹੜੇ ਕੀ ਆਪਣੇ ਪੰਜਾਬੀ ਉੱਥੋਂ ਵਾਪਸ ਪਰਤਣ ਲੱਗੇ ਆ, ਬਹੁਤ ਸਾਰੇ ਉੱਥੇ ਸੰਘਰਸ਼ ਕਰੀ ਜਾਂਦੇ ਆ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਉਹਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ ਹੋ ਵੀ ਇੱਥੇ ਵਾਪਸ ਆਓ, ਆਪਣਾ ਕੰਮ ਕਰੋ, ਜਾਂ ਜਿਵੇਂ ਤੁਸੀਂ ਕਿਹਾ ਕਿ ਮੁੱਲ ਨਹੀਂ ਮਿਲਿਆ, ਤੁਹਾਨੂੰ ਖੁਦ ਨੂੰ ਹੀ ਵਾਪਸ ਜਾਣਾ ਪੈ ਗਿਆ, ਤਾਂ ਜਿਹੜੀ ਬੜੀ 705 ਵਾਲੀ ਜਿਹੜੀ ਸਥਿਤੀ ਬਣੀ ਹੋਈ ਹੈ, ਤਾਂ ਫਿਰ ਆਪਾਂ ਉਹਨਾਂ ਨੂੰ ਕੀ ਰਾਏ ਦੇ ਸਕਦੇ ਹਾਂ ਆਪਣੇ ਵੱਲੋਂ?
ਨਹੀਂ ਬਈ, ਰਾਏ ਤਾਂ ਇਹ ਹੁੰਦੀ ਹੈ, ਜਦੋਂ ਇੱਥੇ ਆਉਂਦੇ ਆ ਨਾ ਉਹ, ਉਹ ਸੋਚਦੇ ਆ ਅਸੀਂ ਵੀ ਦਿਨਾਂ 'ਚ ਕਾਮਯਾਬ ਹੋ ਜਾਈਏ। ਐਂ ਕਿਤੇ ਤਰੱਕੀਆਂ ਤਾਂ ਰਹੀਆਂ ਪਈਆਂ ਨੇ।
ਜੀ।
ਕਿਸੇ ਵੀ ਕੰਮ 'ਚ, ਕਿਸੇ ਵੀ ਫੀਲਡ 'ਚ ਵਗ ਜਾਓ, ਠੀਕ ਆ, ਇਹਦੇ ਲਈ ਇੱਕ ਪੀੜ੍ਹੀ ਨੂੰ ਕੁਰਬਾਨੀ ਦੇਣੀ ਪੈਂਦੀ ਆ। ਜੇ ਪਹਿਲੀ ਪੀੜ੍ਹੀ ਪੂਰੀ ਜੱਚ ਕੇ ਮਿਹਨਤ ਕਰੂ ਨਾ, ਦੂਜੀ ਪੀੜ੍ਹੀ ਉਹਦੇ ਉੱਤੇ ਬੈਠ ਕੇ ਖਾ ਸਕਦੀ ਹੈ, ਐਸ਼ ਕਰ ਸਕਦੀ ਹੈ।
ਜੀ।
ਤੁਸੀਂ ਦੇਖਦੇ ਹੋ ਤੁਹਾਡੇ ਆਂਢ ਗੁਆਂਢ 'ਚ ਜਿਨ੍ਹਾਂ ਦੇ ਪਿਓਆਂ ਨੇ ਪੂਰੀ ਮਿਹਨਤ ਕੀਤੀ, ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਪੀੜ੍ਹੀਆਂ ਸੌਖੀਆਂ ਨੇ। ਹੁਣ ਉਹ ਚਾਹੁੰਦੇ ਵੀ ਇੱਥੇ ਆ ਕੇ ਅਸੀਂ ਐਸ਼ ਕਰ ਲਈਏ, ਸਾਡੀ ਪੀੜ੍ਹੀ ਜਦੋਂ ਆਊਗੀ ਦੇਖੀ ਜਾਊਗੀ, ਸਾਨੂੰ ਓਨੀ ਆਮਦਨ ਹੋਵੇ, ਇਹ ਨਹੀਂ ਹੁੰਦੀ। ਇੱਥੇ ਹੁਣ ਮੈਂ ਖੁਦ ਸਾਰਾ ਕੁਛ ਨਾਲ ਕੰਮ ਕਰਦਾ। ਅੱਜ ਕੱਲ੍ਹ ਤੁਸੀਂ ਕਹਿ ਸਕਦੇ ਹੋ ਕੋਈ ਜ਼ਿਮੀਂਦਾਰਾਂ ਦਾ ਮੁੰਡਾ ਨਰਮਾ ਚੁਗਦਾ ਹੋਵੇ? ਮੈਂ ਤਾਂ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਝੋਲੀ ਬੰਨ੍ਹ ਕੇ ਚੁਗੀ ਵੀ ਜਾਂਦਾ ਸੀਗਾ।
ਸਹੀ ਹੈ।
ਉਹ ਸਾਰਾ ਗਲਿਆ ਸੜਿਆ ਅੱਡ ਕੱਢ ਦਾਂਗਾ, ਚੰਗਾ ਨਰਮਾ ਅੱਡ ਕੱਢ ਦਾਂਗਾ, ਫੇਰ ਮੰਡੀ 'ਚ ਜਾਊਗਾ ਨਾ। ਪਰ ਅਸੀਂ ਤਾਂ ਛੱਡ ਕੇ ਪਰੇ ਮੂੰਹ ਕਰ ਲੈਂਦੇ ਹਾਂ ਵੀ ਯਾਰ ਜਿਵੇਂ ਕਰ ਦਿਓ ਇੱਕ ਵਾਰੀ ਇਕੱਠਾ।
ਜਿਵੇਂ ਕਿ ਆਪਾਂ ਦੇਖਿਆ ਆਪਣੇ ਨਾ ਆਪਣੀ ਸਬਜ਼ੀ ਲਾਉਂਦੇ ਆ ਤਾਂ ਮਾਰਕੀਟਿੰਗ ਦੇ ਆਪਾਂ ਉੱਥੇ ਸ਼ਰਮ ਮਹਿਸੂਸ ਕਰਦੇ ਹਾਂ, ਆਪਣੇ ਮੁੰਡੇ ਜੇ ਆਪ ਰੇਹੜੀ ਲਾ ਕੇ ਬੈਠਦੇ ਆ, ਤਾਂ ਉਹ ਮਾਹੌਲ ਹੁਣ ਬਦਲਿਆ ਕੁਛ?
ਨਹੀਂ, ਮਾਹੌਲ ਬਈ ਬਦਲਿਆ। ਮੈਂ ਤੁਹਾਨੂੰ ਕਹਿੰਦੇ ਹੁੰਦੇ ਵੀ ਗੁਰੂ ਬਿਨਾਂ ਗਤ ਨਹੀਂ। ਜੇ ਤੁਸੀਂ ਫਾਸਟ ਫੂਡ ਦੀ ਲਾਉਣੀ ਹੈ ਕਿਸੇ ਪੰਜਾਬੀ ਨੇ, ਪਹਿਲਾਂ ਕੰਮ ਸਿੱਖ ਲਓ। ਬਿਨਾਂ ਕੰਮ ਸਿੱਖੇ ਤੋਂ ਤੁਹਾਡੇ ਕੋਲੇ ਗਾਹਕ ਇੱਕ ਵਾਰੀ ਆਊ, ਦੂਜੀ ਵਾਰ ਆਉਂਦਾ ਨਹੀਂ। ਹੁਣ ਕਈ ਵਾਰੀ ਕੁਲਚਿਆਂ ਦੀ ਲਾ ਕੇ ਖੜ੍ਹ ਜਾਂਦੇ ਆ ਹਨਾ, ਉਹੀ ਪੰਜਾਬੀ ਵੀ ਕੋਈ ਮੈਨੂੰ ਪੱਗ ਨੂੰ ਦਾੜ੍ਹੀ ਨੂੰ ਦੇਖ ਕੇ ਗਾਹਕ ਆ ਜਾਊ, ਭਈਏ ਕੋਲੇ ਨਹੀਂ ਜਾਣਾ। ਖਾਣ ਵਾਲੇ ਨੇ ਬਈ ਖਾਣ ਚੀਜ਼ ਦੀ ਕੁਆਲਿਟੀ ਦੇਖਣੀ ਆ ਨਾ।
ਕੁਆਲਿਟੀ ਦੇਖਣੀ ਹੈ, ਬਿਲਕੁਲ।
ਜੇ ਹੁਣ ਰੇਹੜੀਆਂ ਦਾ ਦੌਰ ਚੱਲਿਆ ਨਾ ਲਾਉਣ ਦਾ, ਉਹਨਾਂ ਨੂੰ ਕਹਿਣਾ ਪਹਿਲਾਂ ਕੰਮ ਸਿੱਖ ਲਓ ਵੀ ਕਾਹਲ ਨਾ ਕਰੋ।
ਬਿਲਕੁਲ।
ਤੁਹਾਡੀ ਕੁਆਲਿਟੀ ਵਿਕਣੀ ਹੈ, ਤੁਹਾਡਾ ਪਹਿਰਾਵਾ ਨਹੀਂ ਵਿਕਣਾ ਉੱਥੇ। ਇੱਕ ਵਾਰੀ ਆਊਗਾ ਤੂੰ ਬਾਬੇ ਨੂੰ ਕੁਲਚਾ ਤਾਂ ਬਣਾਉਣਾ ਨਹੀਂ ਆਉਂਦਾ ਯਾਰ, ਉਹੀ ਲੱਲ ਪੱਲ ਕਰ ਦਿੰਦਾ ਉਹ ਤਾਂ, ਹਨਾ।
ਸਹੀ ਹੈ, ਸਹੀ ਹੈ।
ਜੇ ਤੁਸੀਂ, ਮੈਂ ਆਹ ਰੇਹੜੀ ਲਾਈ ਸੀ ਇਹਦੀ ਬੇਰਾਂ ਦੀ। ਬੇਰਾਂ ਦੀ ਜਦੋਂ ਉੱਥੇ ਮੈਂ ਵੇਚਦਾ ਹੁੰਦਾ ਸੀ, ਸਾਡੇ ਕੋਲ ਦੀ ਨਾ ਇੱਕ ਚਾਰ ਟਾਇਰਾਂ ਵਾਲਾ ਰੇਹੜਾ ਜਿਹਾ ਧੱਕ ਕੇ ਲੰਘ ਗਿਆ। ਉਹ ਲਸਣ ਪਾਈ ਫਿਰਦਾ ਸੀ ਗੋਥਲੀਆਂ 'ਚ, ਪਾਈਆ ਵਾਲੀਆਂ, ਅੱਧਾ ਕਿੱਲੋ ਵਾਲੀਆਂ, ਕਿੱਲੋ ਵਾਲੀਆਂ। ਮੈਂ ਉਹਦੇ ਕੋਲ ਉੱਠ ਕੇ ਦੇਖਿਆ, ਮੈਂ ਕਿਹਾ ਵੀ ਹਾਂ ਬਈ ਕਿੱਥੋਂ ਲਿਆਂਦੀਆਂ ਨੇ? ਉਹਨੇ ਮੈਨੂੰ ਕੋਈ ਭੇਤ ਨਹੀਂ ਦਿੱਤਾ, ਪਰ ਉਦੋਂ ਮੇਰੇ ਦਿਮਾਗ 'ਚ ਆਈਡੀਆ ਆ ਗਿਆ, ਮੈਂ ਕਿਹਾ ਇਹਨਾਂ ਨੇ ਪੈਕਿੰਗ ਬਹੁਤ ਸੋਹਣੀ ਕੀਤੀ ਹੈ। ਫਿਰ ਉਦੋਂ ਬਾਅਦ ਆਪਣੀਆਂ ਬੇਰੀਆਂ 'ਤੇ ਕੋਰਾ ਪੈ ਗਿਆ ਅਗਲੇ ਸਾਲ ਤਾਂ, ਬੇਰੀਆਂ ਹੀ ਖਤਮ ਹੋ ਗਈਆਂ, ਨਾ ਫਸਲ ਸੀ। ਮੈਂ ਚੱਕਿਆ ਬੈਗ, ਸਿੰਗਾਪੁਰ ਨੂੰ ਟੱਪ ਗਿਆ। ਜਦੋਂ ਆਹ ਫਲ ਪੱਕਿਆ ਮੈਂ ਫੇਰ ਆ ਗਿਆ। ਫਿਰ ਜਿਹੜੀ ਉਦੋਂ ਵਾਲੀ ਦਿਮਾਗ 'ਚ ਗੱਲ ਸੀ ਐਤਕੀ ਫਿਰ ਉਹ ਕਰਕੇ ਦੇਖੀ। ਉਹਦਾ ਰਿਜ਼ਲਟ ਸਾਨੂੰ ਸਟਾਰਟਿੰਗ 30 ਰੁਪਈਆਂ ਤੋਂ ਲੈ ਕੇ 65 ਰੁਪਈਆਂ ਤੱਕ ਲੈ ਗਿਆ ਵੀ ਦੁੱਗਣੇ ਤੋਂ ਵੀ 5 ਰੁਪਈਏ ਉੱਤੇ ਵਿਕਦੇ। ਵੀ ਕੋਈ ਵੀ ਕੰਮ ਆ, ਜਿਵੇਂ ਤੁਸੀਂ ਕਹਿੰਦੇ ਆ ਵੀ ਹੁਣ ਦੌਰ ਚੱਲ ਰਿਹਾ, ਹੁਣ ਮੁੰਡੇ ਆ ਰਹੇ ਆ, ਫਾਸਟ ਫੂਡ ਦੀਆਂ ਦੁਕਾਨਾਂ ਲਾ ਲਈਆਂ, ਕਿਸੇ ਨੇ ਠੰਡੇ ਦੀਆਂ ਲਾ ਲਈਆਂ, ਕੋਈ ਠੰਡਿਆਈ ਦੀ ਲਾ ਲਈ।
ਉਹ ਨਾ ਉਹੀ ਗੱਲ ਵੀ ਵਿਵੇਕੀ ਨਹੀਂ, ਉਹ ਜਜ਼ਬਾਤੀ ਆ ਵੀ ਚੱਲ ਪਿਆ ਦੌਰ ਆਪਾਂ ਵੀ ਲਾ ਲਓ।
ਹੂੰ। ਹਾਂ, ਆਪਣੇ ਪੰਜਾਬੀ ਹੁੰਦੇ ਨਾ, ਜਦੋਂ ਕੋਈ ਦੌਰ ਚੱਲ ਪਿਆ ਨਾ ਕਿਸੇ ਚੀਜ਼ ਦਾ, ਫਿਰ ਉਹ ਇੱਕੋ ਹੀ ਪਿੱਛੇ ਪੈ ਜਾਂਦੇ ਆ। ਜਿਵੇਂ ਆਪਣੇ ਬੱਕਰੀਆਂ ਰੱਖਣ ਲੱਗੇ ਸੀਗੇ, ਬੱਕਰੀ ਫਾਰਮ ਰੱਖ ਲਿਆ, ਹੁਣ ਮਤਲਬ ਛੱਡ ਗਏ।
ਹਵਾ ਦੇ ਸਾਰਾ ਪੰਜਾਬ ਨੇ ਰੱਖ ਲਿਆ। ਹੁਣ ਸਾਡੇ ਨਾ ਇੱਥੇ ਗੁਆਂਢ ਪਿੰਡ ਰਾਏਪੁਰ ਦੇ ਵਿੱਚ ਇੱਕ ਬੰਦੇ ਨੇ ਬਾਗ ਲਾਇਆ ਬੇਰੀਆਂ ਦਾ, ਉਹਨੇ ਸਾਰਾ ਗੱਲ ਛੱਡਤੀ ਮੰਨ, ਉਹਦਾ ਬਾਗ ਨਿਕਲ ਗਿਆ ਥੋੜ੍ਹਾ ਕੁਛ ਕੁ ਹੱਦ ਤੱਕ ਖਰਾਬ, ਚਲੋ 25% ਹੋਣਗੀਆਂ ਬੇਰੀਆਂ ਵਿੱਚ।
ਹੂੰ। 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 ਹੂੰ।
ਉਹ ਮੇਰੇ ਕੋਲੇ ਬਾਈ ਆਇਆ ਸੀ, ਮੈਂ ਕਿਹਾ ਬਾਈ ਯਾਰ ਤੂੰ ਹੌਲੀ ਹੌਲੀ ਚੇਂਜ ਕਰ ਲਾ।
ਹੂੰ।
ਪਤਾ ਕੀ ਹੁੰਦਾ, ਕਈ ਵਾਰੀ ਨਾ ਆਪਾਂ ਕਿਸੇ ਦੇ ਪਿੱਛੇ ਲਾ ਕੇ ਕੰਮ ਤਾਂ ਕਰ ਲੈਂਦੇ ਹਾਂ, ਸਾਨੂੰ ਐਂ ਲੱਗਦਾ ਹੁੰਦਾ ਉਹ ਕੰਮ ਪੈਸੇ ਨਾਲ ਹੀ ਹੋ ਜੂਗਾ।
ਹੂੰ।
ਇੱਕ ਤੁਹਾਡੇ ਵਰਗੇ ਮੁੰਡੇ ਆਏ ਮੇਰੇ ਕੋਲੇ ਗੁਆਂਢ ਪਿੰਡ ਦੇ, ਦੋ ਜਣੇ ਬਲੈਰੋ ਗੱਡੀ ਇੱਥੇ ਲਿਆ ਕੇ ਲਾ ਲਈ, ਅਸੀਂ ਬੇਰ ਵੇਚੀ ਜਾਂਦੇ ਸੀਗੇ।
ਹੂੰ। ਹੂੰ। ਹੂੰ।
ਕਹਿੰਦਾ ਬਾਈ ਬੇਰੀਆਂ ਚੋਂ ਯਾਰ ਵੀ ਕਿੰਨੀ ਕੁ ਬਚਤ ਹੋ ਜਾਂਦੀ। ਪਹਿਲਾਂ ਤਾਂ ਉਹਨਾਂ ਨੂੰ ਮੈਂ ਦੱਸਿਆ ਬੇਰੀਆਂ ਦੇ ਨੁਕਸਾਨ ਕੀ ਆ, ਵੀ ਇਹਨਾਂ ਨੂੰ ਕੀ ਬਿਮਾਰੀ ਪੈਂਦੀ ਹੈ, ਕਿੰਨੀ ਰਾਖੀ ਰੱਖਣੀ ਪੈਂਦੀ ਹੈ, ਕਿਵੇਂ ਪੱਕਦੀਆਂ।
ਹੂੰ। ਹੂੰ।
ਪਹਿਲਾਂ ਤਾਂ ਨੁਕਸਾਨ ਹੀ ਦੱਸਾਂਗੇ ਨਾ ਆਪਾਂ।
ਜੀ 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 ਜੀ।
ਫਿਰ ਮੈਂ ਕਿਹਾ ਜੇ ਇਹ ਉਦੋਂ ਨੁਕਸਾਨਾਂ ਤੋਂ ਤੂੰ ਬਚਾ ਲਈਆਂ, ਫਿਰ ਇੰਨਾ ਕੁ ਫਾਇਦਾ ਹੈਗਾ, 3-4 ਲੱਖ ਰੁਪਇਆ ਫਾਇਦਾ ਹੈਗਾ।
ਹੂੰ।
ਫਿਰ ਤਾਂ ਕਹਿੰਦੇ ਵਧੀਆ ਬਈ ਯਾਰ ਅਸੀਂ ਤਾਂ 4 2-2 ਕਿੱਲੇ ਲਾਵਾਂਗੇ।
ਹੂੰ।
ਮੈਂ ਕਿਹਾ ਉਹ ਸੜਕ 'ਤੇ ਬੈਠਾ ਤੁਹਾਨੂੰ ਬੁੜਾ ਜਿਹਾ ਦੀਂਦਾ ਹੈਗਾ, ਉਹ ਬੈਠਾ?
ਹੂੰ।
ਕਹਿੰਦੇ ਹਾਂ। ਮੈਂ ਕਿਹਾ ਮੇਰਾ ਪਿਓ ਇਹਦੇ ਵਰਗਾ ਤੁਹਾਡੇ ਕੋਲੇ ਬੁੜਾ ਹੈਗਾ?
ਹੂੰ।
ਕਹਿੰਦੇ ਨਾ। ਮੈਂ ਕਿਹਾ ਫੇਰ ਨਾ ਪੰਗਾ। ਆਪਣੀ ਨੌਜਵਾਨੀ ਆਹ ਖੁਰਪੀ ਵਾਲੀ ਮਿਹਨਤ ਆਪਾਂ ਤੋਂ ਹੁੰਦੀ ਨਹੀਂ।
ਠੀਕ। ਹੂੰ।
ਸਾਰਾ ਦਿਨ ਆਹ ਸਪੋਰਟਾਂ ਲਾ ਲਈਆਂ, ਵਿੱਚ ਕੁਛ ਕਰ ਲਿਆ, ਆਹ ਕਰ ਲਿਆ, ਉਹ ਕਰ ਲਿਆ, ਕੋਈ ਡਾਹਣੀ ਟੁੱਟ ਗਈ ਉਹਨੂੰ ਬੰਨ੍ਹ ਦੀ, ਸਾਰਾ ਦਿਨ ਠੋਰਾ ਠਾਰੀ ਭਾਲਦੀਆਂ।
ਹੂੰ।
ਆਹ ਬੂਰ ਨੂੰ ਚਿੜੀਆਂ ਪੈਂਦੀਆਂ ਬਈ, ਹੁਣ ਚਿੜੀਆਂ ਦੀ ਰਾਖੀ।
ਹੂੰ। ਹੂੰ।
ਜਦੋਂ ਇਹ ਫੁੱਟੀਆਂ ਸੀ ਇਦੋਂ ਪਹਿਲਾਂ ਇਹਨੂੰ ਰੋਜ਼ ਪੈਂਦੇ ਸੀ। ਜੋ ਨਿੱਕੇ ਨਿੱਕੇ ਬੇਰ ਬਣ ਗਏ ਇਹਦੇ, ਜਿਵੇਂ ਕਹਿੰਦੇ ਹੁੰਦੇ ਗਿੱਦੜਾਂ ਦੀ ਕਾਹਲ ਨਾਲ ਬੇਰ ਨਹੀਂ ਪੱਕਦੇ, ਉਹ ਕੱਚਿਆਂ ਨੂੰ ਹੀ ਪੈ ਜਾਂਦੇ ਆ ਗਿੱਦੜ, ਇੱਥੇ ਆਪਣੇ ਵਾਧੂ ਆ।
ਹੂੰ। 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 ਅੱਛਾ, ਇਹ ਆਪਣੇ ਥਰਮਲ ਪਲਾਂਟ ਕਰਕੇ ਆਏ ਨਾ ਇਹ?
ਹਾਂ, ਥਰਮਲ ਪਲਾਟ ਕਰਕੇ ਸਿਆਂ ਗਿੱਦੜ ਸਾਰੀ ਚੀਜ਼ ਫੈਲ ਗਈ।
ਹੂੰ।
ਰਹਿੰਦੀ ਖੁੰਦੀ ਕਿਰਪਾ ਆਪਣੇ ਪਰਲ ਕੰਪਨੀ ਦੀ ਆ ਵੀ ਬਹੁਤ ਸੋਹਣੇ ਜੰਗਲ ਬਣੇ ਹੋਏ ਆ ਇਹਨਾਂ ਦੇ ਰਹਿਣ ਨੂੰ।
ਅੱਛਾ।
ਚਲ ਕੋਈ ਨਹੀਂ, ਕੁਦਰਤੀ ਜਾਨਵਰ ਆ ਬਾਈ, ਆਪਾਂ ਆਪਦੀ ਸੇਫਟੀ ਕਰਨੀ, ਉਹਨਾਂ ਨੇ ਆਪ ਦਾ ਖਾਣਾ ਹੈਂ।
ਹਾਂ। ਹੂੰ।
ਅਤੇ ਮੈਂ ਕਹਿੰਦਾ ਵੀ ਇਹਦੇ ਵਿੱਚ ਨਾ ਜਿਹੜੀ ਆਪਣੀ ਇਹ ਖੇਤੀ ਆ, ਜਿਵੇਂ ਹੁਣ ਮੈਂ ਵਿਦੇਸ਼ਾਂ ਦੇ ਵਿੱਚ ਕੰਮ ਕਰਦਾ ਬਈ, 7 ਵਜੇ ਜਾਂ 8 ਵਜੇ ਕੰਮ 'ਤੇ ਲੱਗ ਜਾਂਦਾ, 7 ਵਜੇ ਤੱਕ ਲੱਗਿਆ ਰਹਿੰਦਾ।
ਹੂੰ।
ਵੀ ਇੱਕ ਘੰਟਾ ਲੰਚ ਕੱਢ ਕੇ ਕਿੰਨਾ 11 ਘੰਟੇ ਮੈਂ ਕੰਮ ਕਰੀ ਜਾਂਦਾ ਹੈ ਨਾ।
ਹੂੰ।
ਤੁਸੀਂ ਕਿਸੇ ਜ਼ਿਮੀਂਦਾਰ ਦੇ ਪੁੱਤ ਨੂੰ ਖੇਤ 'ਚ 11 ਘੰਟੇ ਕੰਮ ਕਰਦੇ ਦੇਖਿਆ ਕਦੇ?
ਹੂੰ।
ਇੱਥੇ ਮੈਨੂੰ ਸੜਕ 'ਤੇ ਲੰਘਦੇ ਟੱਪਦੇ ਨੂੰ ਕਹਿ ਦਿੰਦੇ ਉਹ ਖਪੀ ਜਾਂਦਾ ਰਹਿੰਦਾ ਯਾਰ। ਆਹ ਮੇਰਾ ਦੋਸਤ ਮਲਕੀਤ ਆ, ਬਾਬਾ ਕਹਿੰਦਾ ਆ ਜਾ ਯਾਰ, ਇੱਥੇ ਹੀ ਖਪੀ ਜਾਂਦਾ ਰਹਿੰਦਾ।
ਹੂੰ। ਹੂੰ।
ਉਹ ਚੀਜ਼ ਰੂਟੀਨ ਬਣਾਉਣਾ ਪੈਣਾ।
ਬਣਾਉਣਾ ਬਿਲਕੁਲ।
ਉਹ ਬਣਦਾ ਕਿਵੇਂ? ਹੁਣ ਮੈਨੂੰ 4 ਘੰਟੇ ਨੀਂਦ ਆਉਂਦੀ ਹੈ, ਮੈਂ 2:30 ਵਜੇ ਉੱਠ ਖੜ੍ਹਦਾ ਰਾਤ ਨੂੰ।
ਹੂੰ।
ਕਿਉਂ 15 ਸਾਲ ਬਈ 4 ਘੰਟੇ ਸੁੱਤਾਂਗਾ, 12-12 ਘੰਟੇ ਕੰਮ ਕੀਤਾ, ਫਿਰ ਜਿੰਨਾ ਚਿਰ ਇੱਥੇ ਪੂਰਾ ਦਿਨ ਖਪਦਾ ਨਹੀਂ ਉਨਾ ਚਿਰ ਨੀਂਦ ਨਹੀਂ ਆਉਂਦੀ।
ਹੂੰ। ਹੂੰ।
ਨਸ਼ਾ ਹੀ ਲਾਉਣਾ, ਮਿਹਨਤ ਦਾ ਲਾ ਲਓ।
ਜੀ ਬਿਲਕੁਲ।
ਕਈਆਂ ਨੂੰ ਗੋਲੀ ਖਾ ਕੇ ਨੀਂਦ ਆ ਜਾਂਦੀ ਹੈ, ਮੈਨੂੰ ਖਾ ਲੈ ਕੇ ਆਇਆ ਗਾ।
ਤਾਂ ਤੁਸੀਂ ਇਹ ਚੀਜ਼ ਵਿਦੇਸ਼ ਤੋਂ ਲੈ ਕੇ ਆਏ ਹੋ? ਹਾਂ, ਬਿਲਕੁਲ।
ਇਹ ਚੀਜ਼ ਨੂੰ ਜੇ ਹੁਣ ਤੁਸੀਂ ਇੱਥੇ ਉਹੀ ਕਰ ਲਓ, ਹੁਣ ਵਿਦੇਸ਼ਾਂ 'ਚ ਕੀ ਕਰਦਾ ਸਾਰਾ ਟੱਬਰ ਬਈ, ਕੰਮ ਕਰਦਾ ਨਾ, ਤੂੰ ਘਰੇ ਲਿਆ ਕੇ ਦੋ ਅਮਰੀਕਨ ਗਾਈਆਂ ਬੰਨ੍ਹ ਦੇ ਵੀ ਯਾਰ ਵੀ 20 ਲੀਟਰ ਤੜਕੇ, 20 ਲੀਟਰ ਰਾਤ ਨੂੰ ਆਪਾਂ ਦੁੱਧ ਪਾਇਆ ਕਰਾਂਗੇ।
ਹੂੰ। ਹੂੰ। ਹੂੰ।
ਬੁੜੀਆਂ ਤੈਨੂੰ ਕਹਿਣਗੀਆਂ ਵੀ ਇਹ ਸਾਂਭਦੀਆਂ ਤਾਂ ਲੈ ਕੇ ਆਈ, ਨਹੀਂ ਲੈ ਕੇ ਨਾ ਆਈ ਘਰੇ।
ਹਾਂ।
ਕੀ ਕਰਤਾ? ਦੇ ਤਾ ਨਾ ਜਵਾਬ।
ਹੂੰ।
ਠੀਕ ਆ।
ਹੂੰ, ਬਿਲਕੁਲ।
ਤੂੰ ਕਹਦੇ ਮੈਂ ਕੋਈ ਵੱਖਰੀ ਖੇਤੀ ਕਰਨੀ ਆ, ਚਾਰ ਦਿਹਾੜੀਏ ਕਰਨੇ ਆ, ਕਹਿਣਗੀਆਂ 50 ਰੁਪਏ ਉਹਨਾਂ ਨਾਲ ਵੱਧ ਕਰ ਲਾ,
ਹੂੰ। ਹੂੰ।
ਰੋਟੀ ਸਾਥੋਂ ਨਹੀਂ ਪੱਕਦੀ। ਅੱਗੇ ਕਹਿੰਦੇ ਹੁੰਦੇ ਸੀ ਨਾ, ਹਰ ਕਾਮਯਾਬ ਬੰਦੇ ਪਿੱਛੇ ਔਰਤ ਦਾ ਹੱਥ ਆ।
ਔਰਤ ਦਾ।
ਔਰਤ ਮੈਂ ਕਹਿੰਦਾ ਚੁੱਪ ਹੀ ਕਰ ਜੇ ਨਾ, ਇੰਨਾ ਹੱਥ ਵਾਧੂ ਹੁੰਦਾ ਉਹਦਾ, ਹੈਂ।
ਹੂੰ। ਠੀਕ ਹੈ ਗੱਲ।
ਉਹ ਜਿਹੜੀਆਂ ਅੱਜ ਦੀਆਂ ਔਰਤਾਂ ਨੇ ਵਿਦੇਸ਼ਾਂ 'ਚ ਇਹਨਾਂ ਨੂੰ ਲੈ ਜਾ, ਉੱਥੇ ਬੇਰੀਆਂ ਤੋੜਨੀਆਂ, ਸਾਰਾ ਕੁਝ ਕਰਨਗੀਆਂ, ਐਂ ਕਰਨਗੀਆਂ, ਉਹ ਕਰਨਗੀਆਂ, ਵੀ ਇੱਥੇ ਬੰਦੇ ਨੂੰ ਸਪੋਰਟ ਵੀ ਨਹੀਂ ਕਰਦੀਆਂ ਬਈ, ਹੈਂ।
ਹਾਂ, ਇੱਥੇ ਨਹੀਂ। ਹੂੰ।
ਹੁਣ ਤੁਸੀਂ ਇਹ ਨਾ ਹੁਣ ਕੋਈ ਸੁਣਨ ਵਾਲਾ ਕਹਦੇ ਵੀ ਆਪ ਤਾਂ ਛੜਾ ਗਾ ਵੀ ਦੂਜਿਆਂ ਨੂੰ ਆਖੀ ਜਾਂਦਾ ਗਾ, ਹੈਂ।
ਸਹੀ ਗੱਲ ਹੈ, ਬੰਦੇ ਦਾ ਹੌਸਲਾ ਹੀ ਨਹੀਂ ਪੈਂਦਾ। ਨਹੀਂ ਜੀ, ਜ਼ਰੂਰੀ ਹੈ ਬੰਦੇ ਨੂੰ ਹੌਸਲਾ ਹੀ, ਪਰਿਵਾਰ ਤੋਂ ਹੀ ਹੌਸਲਾ ਮਿਲਣਾ ਹੈ।
ਇਹ ਚੀਜ਼ਾਂ ਨਹੀਂ ਹੁੰਦੀਆਂ, ਜ਼ਰੂਰੀ ਆ। ਹੁਣ ਤੂੰ ਕਿਸੇ ਕੰਮ ਨੂੰ ਕਰਨਾ, ਇੱਥੇ ਆਇਆ, ਸਾਰਾ ਦਿਨ ਘਰੇ ਨਹੀਂ ਜਾਣਾ, ਠੀਕ ਆ।
ਹਾਂ। ਹੂੰ। ਹੂੰ।
ਤੈਨੂੰ ਪਰਿਵਾਰ ਦਾ, ਤੇਰੀ ਮਾਂ ਦਾ, ਤੇਰੀ ਘਰਾਂ ਵਾਲੀ ਦਾ ਸਪੋਰਟ ਚਾਹੀਦੀ ਇੱਥੇ ਤੁਰਨ ਫਿਰਨ ਦੇ ਲਈ।
ਹੂੰ। ਜੀ ਬਿਲਕੁਲ।
ਜੇ ਤੈਨੂੰ ਖੁੱਲ੍ਹੀ ਆਜ਼ਾਦੀ ਆ, ਫਿਰ ਤੂੰ ਕਾਮਯਾਬ ਹੋਵੇਂਗਾ, ਫਿਰ ਕਹਿਣਗੇ ਵੀ ਔਰਤ ਦਾ ਹੱਥ ਹੈ ਇਹਦੇ ਪਿੱਛੇ।
ਹੂੰ। ਫੇਰ ਹਾਂ।
ਹੁਣ ਜਿਹੜੇ ਆਪਣੇ ਪਰਿਵਾਰ ਆ ਨਾ, ਇਹ ਤੈਨੂੰ ਕੁਛ ਵੱਖਰਾ ਕਰਨ ਦਿੰਦੀ ਨਹੀਂ ਬੰਦੇ ਨੂੰ।
ਹੂੰ। ਸਹੀ ਗੱਲ।
ਇਹ ਵਿਚਾਰੇ ਨਾ ਹੁਣ ਬਸ ਘਰ ਦੇ ਘਰਾਂ ਤੱਕ ਸੀਮਿਤ ਰਹਿ ਗਏ, ਇਹਨਾਂ ਨੂੰ ਐਂ ਲੱਗਦਾ ਵੀ ਇੱਥੋਂ ਤੱਕ ਲੈਣ।
ਹਾਂ ਹਾਂ, ਆਪਣਾ ਨਾ ਜਿਵੇਂ ਆਪ ਦੇਖਿਆ ਆਪਣੇ ਡੇਅਰੀ ਫਾਰਮ ਦਾ ਕੰਮ ਬਹੁਤ ਹੈ, ਜਿਵੇਂ ਤੁਹਾਡਾ ਦੱਸਿਆ ਦੋਸਤ ਮਲਕੀਤ ਹੈ, ਮੇਰਾ ਵੀ ਦੋਸਤ ਗੁਰਸੇਵਕ ਹੈ ਇੱਕ ਸੇਵਕ ਆ, ਉਹਨੂੰ ਵੀ ਘਰ ਦੇ ਆ ਮੱਝਾਂ ਵਾਲਾ ਕੰਮ ਨਹੀਂ ਕਰਨ ਦਿੰਦੇ। ਉਹ ਮਤਲਬ ਇਹ ਕੋਈ ਵੀ ਚੀਜ਼ ਉਹ ਕਰਦੇ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਉਹਨਾਂ ਨੂੰ ਮੈਂ ਲੱਗਦਾ ਅਗਲਾ ਉਹਨਾਂ ਨੂੰ ਵੀ ਲੱਗਦਾ ਵੀ ਜਾਂ ਤਾਂ ਇਹਨੇ ਸਾਂਭਣਾ ਨਹੀਂ ਜਾਂ ਪਤਾ ਨਹੀਂ ਕੀ ਹੈ।
ਹੂੰ।
ਉਹੀ ਗੱਲ ਨੂੰ ਦੇਖ ਕੇ ਵੀ ਤੁਸੀਂ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ ਕਿ ਘਰੋਂ ਸਪੋਰਟ ਮਿਲਣੀ ਬਹੁਤ ਜ਼ਰੂਰੀ ਹੈ, ਫੇਰ ਹੀ ਹੌਸਲਾ ਹੁੰਦਾ ਆਪਣਾ ਕੰਮ।
ਦੂਜਾ ਇੱਕ ਦੂਜਾ ਹੋਰ ਗੱਲ ਆ, ਪੰਜਾਬ 'ਚ ਕਿਸੇ ਨੂੰ ਚੰਗੀ ਨਹੀਂ ਲੱਗਣੀ ਇਹ ਤਾਂ ਮੇਰੀ, ਜੇ ਤੂੰ ਜ਼ਿਆਦੇ ਕੰਮ ਕਰਨਾ ਮੱਝਾਂ ਦਾ, ਇਹ ਬਈਏ ਤੋਂ ਬਗੈਰ ਵੀ ਨਹੀਂ ਬਈ ਹੁੰਦਾ।
ਹੂੰ। ਹੂੰ।
ਤੂੰ ਪੰਜਾਬੀ ਬੰਦਾ ਰੱਖ ਲਾ, ਉਹ ਤੈਨੂੰ ਗੋਹਾ ਨਹੀਂ ਸਿੱਟ ਕੇ ਦਿੰਦਾ, ਉਹ ਤੈਨੂੰ ਧਾਰਾਂ ਨਹੀਂ ਕੱਢ ਕੇ ਦਿੰਦਾ, ਉਹ ਤੈਨੂੰ ਮੈਸਾਂ ਨਵਾ ਕੇ ਨਹੀਂ ਦਿੰਦਾ।
ਹੂੰ। ਜੀ। ਸਹੀ ਗੱਲ ਹੈ।
ਆਪਣੇ ਜੇ ਤੂੰ ਭਈਆ ਰੱਖ ਲੇਗਾ, ਭਈਏ ਨੇ 5 ਵਜੇ ਉੱਠ ਖੜਨਾ ਤੇ ਕਰਕੇ ਗੋਹਾ ਗੂਹਾ ਪਰੇ ਉਹਨੇ ਧਾਰਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਗੋਹਾ ਸੁੱਟਣਾ ਸ਼ੁਰੂ ਕਰ ਦੇਣਾ।
ਹੂੰ।
ਭਈਏ ਹੁੰਦੇ ਸਕਾਊਟ ਟਰੈਕਟਰ ਵਰਗੇ, ਕੁਚ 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 ਸਾਰਾ ਦਿਨ ਕਰੀ ਜਾਂਦੇ।
ਹੂੰ। ਹਾਂ, ਲੱਗੇ ਰਹਿੰਦੇ ਨੇ।
ਦੋ ਚੀਜ਼ਾਂ ਚਾਹੀਦੀਆਂ ਇਹਦੇ ਲਈ, ਇੱਕ ਤਾਂ ਘਰਦਿਆਂ ਦੀ ਸਪੋਰਟ, ਦੂਜਾ ਭਈਏ ਦੀ। ਆਪਣੇ ਵੀ ਇੱਕ ਮਿੱਤਰ ਆ, ਮਿੱਤਰ ਕਹਿੰਦਾ ਮੇਰਾ ਭਤੀਜਾ ਜਸਪ੍ਰੀਤ ਆ, ਉਹਦੀ ਮਾਤਾ ਗਈ,
ਹੂੰ। ਹੂੰ।
ਸਾਰਾ ਦਿਨ ਮੱਝਾਂ 'ਚ ਖਪਦੀ ਆ, ਫਿਰ ਉਹਦੇ ਚਾਰ ਦੋਸਤ ਆ ਜਾਣ, ਰੋਟੀ ਤੋਂ ਉਹਨੂੰ ਕੋਈ ਉਹ ਨਹੀਂ ਗਾ।
ਹੂੰ।
ਜਿਹਨੇ ਉਹਨਾਂ ਨੇ ਕੰਮ 'ਤੇ ਰੱਖਿਆ ਬੰਦੇ, ਜੋ ਉਹਨਾਂ ਦੇ ਵੀ ਚਾਰ ਦੋਸਤ ਆ ਜਾਣ, ਉਹਨਾਂ ਨੂੰ ਵੀ ਪਕਾ ਦੇਣੇ ਆ। ਪੰਜ ਛੇ ਮੈਸਾਂ ਦੀ ਧਾਰ ਕੱਢਦੀ ਆ, ਜੇ ਅਸੀਂ ਉਹਨਾਂ ਦੇ ਘਰੇ ਵਗ ਜਾਈਏ ਉਹਦੀ ਚਾਹ ਧਰ ਲੈਂਦੇ ਆ।
ਹੂੰ।
ਵੀ ਉਹਦੇ ਨਾਂ ਤਾਂ ਉਹ ਐਂ ਕਹਿੰਦੀ ਆ ਵੀ ਮੈਸਾਂ ਉਹਦੇ ਕੋਲੇ ਬਈ ਥੋੜ੍ਹੀਆਂ ਨਹੀਂ, 20 ਕੁ ਆ ਗਈਆਂ ਉਹਦੇ ਕੋਲ, 15-20 ਕੱਟੀਆਂ ਨੇ, 7-8 ਗਾਈਆਂ ਨੇ।
ਅੱਛਾ। ਹਾਂ। ਹੂੰ।
ਇੰਨਾ ਪਰਿਵਾਰ ਦਾ ਮੱਥੇ 'ਤੇ ਉੜੀ ਨਹੀਂ ਪਾਉਂਦੀ। ਇਹੋ ਜਿਹਾ ਬੰਦਾ ਕਾਮਯਾਬ ਕਿਉਂ ਨਾ ਹੋਊਗਾ ਬਈ, ਹੈਂ।
ਸਹੀ ਗੱਲ ਹੈ, ਬਿਲਕੁਲ। ਇੱਕ ਬਾਈ ਆਪਾਂ ਜਾਂਦੇ ਜਾਂਦੇ ਆਪਣੇ ਦੇਖਣ ਵਾਲਿਆਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ, ਜਿਵੇਂ ਤੁਹਾਡੀ ਆਪਣੀ ਜਰਨੀ, ਜਿਵੇਂ ਤੁਹਾਡੀ ਜ਼ਿੰਦਗੀ, ਤੁਸੀਂ ਉੱਥੋਂ ਇੱਥੇ ਆਏ ਹੋ ਨਾ, ਮਿਹਨਤ ਕਰ ਰਹੇ ਹੋ, ਕੰਮ ਕਰ ਰਹੇ ਹੋ, ਔਰਗੈਨਿਕ ਦੀ ਖੇਤੀ ਕਰ ਰਹੇ ਹੋ, ਕੀ ਸੇਧ ਦੇਣਾ ਚਾਹੁੰਦੇ ਹੋ ਆਪਣੇ ਦੇਖਣ ਵਾਲੇ ਨੂੰ?
ਹੂੰ। ਆਪਣੀ ਗੁਰਬਾਣੀ ਕਹਿੰਦੀ ਆ ਵੀ ਆਪਣਾ ਮੂਲ ਪਛਾਣ, ਮੂਲ ਪਛਾਣਨ ਦਾ ਮਤਲਬ ਚਾਹੇ ਤਾਂ ਵੀ ਆਪਣੇ ਇਹ ਕਹਿ ਲੈ ਵੀ ਰੱਬ ਨਾਲ ਜੁੜਨਾ।
ਹੂੰ।
ਜੇ ਆਪਾਂ ਨੂੰ ਖੇਤੀ ਵਾਲੇ ਪਾਸੇ ਲਾ ਕੇ ਦੇਖੀਏ, ਤੂੰ ਪਹਿਲਾਂ ਆਪਦੀ ਕਲਾ ਨੂੰ ਪਛਾਣ, ਤੈਨੂੰ ਸ਼ੌਂਕ ਕਾਹਦਾ, ਕੀ ਕੰਮ ਨੂੰ ਤੂੰ ਵਧੀਆ ਤਰੀਕੇ ਦੇ ਨਾਲ ਕਰ ਸਕਦਾ। ਸ਼ੁਰੂ ਕਰਨ ਤੋਂ ਪਹਿਲਾਂ ਸੋਚ, ਇਹ ਨਾ ਸੋਚ ਫਲਾਣੇ ਨੇ ਕੱਪੜੇ ਦੀ ਦੁਕਾਨ ਖੋਲ੍ਹ ਲਈ, ਬੜੇ ਪੈਸੇ ਬਣਦੇ ਹੋਏ, ਆਪਾਂ ਵੀ ਨਾ ਖੋਲ੍ਹ ਲਈਏ। ਥੋੜੇ ਨੇ ਰੈਸਟੋਰੈਂਟ ਕਰ ਲਿਆ, ਆਪਾਂ ਵੀ ਨਾ ਕਰ ਲਈਏ। ਗਾਈਆਂ ਰੱਖ ਲਈਆਂ, ਆਪਾਂ ਵੀ ਨਾ ਰੱਖ ਲਈਏ। ਕਿਸੇ ਦੇ ਪਿੱਛੇ ਲੱਗ ਕੇ ਕੰਮ ਨਾ ਕਰੋ। ਕੰਮ ਉਹ ਕਰੋ ਜਿਹੜਾ ਤੁਹਾਡੇ ਮਨ ਨੂੰ ਚੰਗਾ ਲੱਗਦਾ, ਕਿਉਂ ਜਿਹੜਾ ਤੇਰੇ ਮਨ ਨੂੰ ਚੰਗਾ ਲੱਗਦਾ ਉਹਨੂੰ ਤੂੰ ਸਦਾ ਕੰਟੀਨਿਊ ਕਰ ਸਕਦਾ। ਜਿਹੜਾ ਤੇਰੇ ਮਨ ਨੂੰ ਚੰਗਾ ਨਹੀਂ ਲੱਗਦਾ ਨਾ, ਤੂੰ 5 ਕੁ ਸਾਲਾਂ 'ਚ ਵੀ ਉਹ ਤੋਂ ਅੱਕ ਜਾਏਗਾ। ਫਿਰ ਤੂੰ ਪੰਜ ਛੇ ਨੂੰ ਹੋਰ ਨੂੰ ਡੀਮੋਟੀਵੇਟ ਕਰੇਂਗਾ ਵੀ ਉਹ ਕਹੂ ਉਹਨੇ ਕੀ ਖੱਟ ਲਿਆ ਯਾਰ, ਆਪਾਂ ਕੀ ਕਰ ਲਾਂਗੇ, ਹੈ ਨਾ?
ਸਹੀ ਗੱਲ।
ਵੀ ਇਹ ਆ। ਤੀਜਾ ਬਈ ਸਭ ਤੋਂ ਹਰ ਇੱਕ ਚੀਜ਼ ਦੇ ਉੱਤੇ ਮੈਂ ਆ ਕੇ ਕਹਿਣਾ ਹੁੰਦਾ, ਸ਼ੋਸ਼ੇਬਾਜ਼ੀ, ਦਿਖਾਵਾ, ਵਾਧੂ ਖਰਚਾ, ਵੱਡੀ ਮਸ਼ੀਨਰੀ, ਵੱਡੇ ਘਰ ਪਾਉਣ ਤੋਂ ਜੇ ਪੰਜਾਬੀ ਬਚ ਜਾਣ ਬਈ, ਰੁੱਖੀ ਮਿੱਸੀ ਖਾ ਕੇ ਅਸੀਂ ਸੌਂ ਸਕਦੇ ਹਾਂ। ਅਸੀਂ ਤਾਂ ਰੁੱਖੀ ਮਿੱਸੀ ਖਾਣ ਵਾਲੇ ਸੀਗੇ। ਅੱਗੇ ਪਤਾ ਕੀ ਹੁੰਦਾ ਸੀ, ਜੱਟ ਕਾਮਯਾਬ ਪਤਾ ਕਿਉਂ ਹੁੰਦਾ ਸੀ? ਜੱਟ ਤੇ ਸੀਰੀ ਨੂੰ ਕੰਮ ਕਰਦੇ ਨੂੰ ਨਾ ਕੋਈ ਪਰਖ ਨਹੀਂ ਸਕਦਾ ਸੀ, ਜੱਟ ਕਿਹੜਾ, ਸੀਰੀ ਕਿਹੜਾ। ਉਹੀ ਖੁੱਡੇ ਛਿੱਤਰ ਜੱਟ ਦੇ ਹੁੰਦੇ ਸੀ, ਉਹੀ ਸੀਰੀ ਦੇ ਹੁੰਦੇ ਸੀ। ਇਕੱਠੇ ਤੌੜੇ 'ਚੋਂ ਪਾਣੀ ਪੀ ਜਾਂਦੇ, ਇੱਕੋ ਜਿਹਾ ਲਿਬੜਦੇ ਉਹ। ਅੱਜ ਤੇ ਜੱਟ ਤੇ ਮਜ਼ਦੂਰ ਦੇ ਵਿੱਚ ਕਿੰਨਾ ਫਰਕ ਪੈ ਗਿਆ ਬਈ?
ਬਿਲਕੁਲ।
ਪੈ ਗਿਆ ਨਾ। ਸਾਦਗੀ ਹੀ ਤਰੱਕੀ ਦਾ ਰਾਹ ਹੈ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਸੋਹਣੀਆਂ ਵਿਚਾਰਾਂ ਹੋਈਆਂ। ਸੋ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਬੜੇ ਸੋਹਣੇ ਵਿਚਾਰ ਵੀਰ ਨੇ ਦਿੱਤੇ, ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਤੇ ਅਗਲੀ ਵਾਰ ਫੇਰ ਕਿਸੇ ਹੋਰ ਵੀਡੀਓ ਨਾਲ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।